ਤੇ ਜਿਹੜਾ ਅੰਮੇਲਕਰ ਸਾਹਿਬ ਜੀ ਦਾ ਇੱਥੇ ਸਟੈਚੂ ਲੱਗਾ ਵਾ ਉਹਦੇ ਨਾਲ ਕੁਛ ਛੇੜਛਾੜ ਕੀਤੀ ਗਈ ਆ ਉਹਨੂੰ ਤੋੜਨ ਦੀ ਕੋਸ਼ਿਸ਼ ਕੀਤੀ ਗਈ ਆ ਸ਼ਰਾਰਤੀ ਅੰਸਰਾਂ ਵੱਲੋਂ ਔਰ ਇਹ ਜਿਹੜਾ ਖਾਲਿਸਤਾਨੀ ਸਮਰਥਕ ਆ ਗੁਰਪਰਤਨ ਪੰਨੂ ਇਹ ਕੁੱਤੇ ਨੇ ਇੱਕ ਵੀਡੀਓ ਜ਼ਰੀਏ ਪੂਰੇ ਜਿੰਨੇ ਜਿੰਨੇ ਵੀ ਸਾਡੇ ਬਾਬਾ ਸਾਹਿਬ ਅੰਬੇਦਕਰ ਜੀ ਦੇ ਬੁੱਤ ਲੱਗੇ ਸਟੈਚੂ ਲੱਗੇਦੇ ਆ ਉਹਨੇ ਕਿਹਾ ਸੀ ਕਿ ਇਹੀ ਉਹਨਾਂ ਨੂੰ ਖੰਡਿਤ ਕਰਾਂਗੇ ਉਸੇ ਤਹਿਤ ਹੀ ਅੱਜ ਬਟਾਲੇ ਦੇ ਵਿੱਚ ਅੰਬੇਦਕਰ ਸਾਹਿਬ ਦੀ ਜਿਹੜੀ ਮੂਰਤੀ ਲੱਗੀ ਆ ਉਹਨੂੰ ਤੋੜ ਮਰੋੜ ਕੀਤੀ ਗਈ ਆ ਖੰਡਿਤ ਕੀਤਾ ਗਿਆ ਵਾ ਔਰ ਪੁਲਿਸ ਪ੍ਰਸ਼ਾਸਨ ਵੀ ਇੱਥੇ ਆਈ ਸੀ ਉਸ ਪ੍ਰਸ਼ਾਸਨ ਨੇ ਜਾਇਜ਼ਾ ਲੱਤਾ ਵਾ ਔਰ ਜਿਹੜਾ ਸਾਡਾ ਸਮਾਜ ਆ ਉਹ ਬੜੀ ਦੁਖੀ ਹਿਰਦੇ ਨਾਲ ਪ੍ਰਸ਼ਾਸਨ ਤੋਂ ਇਹ ਮੰਗ ਕਰਦਾ ਵਾ ਕਿ ਬਾਰ-ਬਾਰ ਸਾਨੂੰ ਇਹ ਕਹਿਣਾ ਪੈਂਦਾ ਵਾ ਕਿ ਜਿੱਥੇ ਸਾਡੇ ਵਾਲਮੀਕ ਮਹਾਰਾਜ ਜਾਂ ਅੰਬੇਦਕਰ ਸਾਹਿਬ ਜੀ ਦੀਆਂ ਸਟੈਚੂ ਜਾਂ ਮੂਰਤੀਆਂ ਲੱਗੀਆਂ ਹੁੰਦੀਆਂ ਵਾ ਉੱਤੇ ਕੋਈ ਨਾ ਕੋਈ ਵੀਡੀਓ ਜਾਂ ਕੈਮਰੇ ਲੱਗੇ ਹੋਣੇ ਚਾਹੀਦੇ ਤਾਂ ਕਿ ਜਿਹੜਾ ਕੋਈ ਐਦਾਂ ਦਾ ਸ਼ਰਾਤੀ ਅੰਸਰ-ਸ਼ਰਾਤ ਕਰਦਾ ਵਾ ਤਾਂ ਤੁਹਾਨੂੰ ਪਤਾ ਲੱਗ ਸਕੇ ਉੱਤੇ ਜਿਹੜੀ ਬੰਦੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾ ਸਕੇ ਕੀ ਲੱਗਦਾ ਭਾਈਚਾਰਾ ਤੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਕੀ ਕਹਿਣਾ ਜਦੋਂ ਲੋਕ ਦੇ ਦੇਖੋ ਜੀ ਇਹ ਤਾਂ ਪੰਜਾਬ ਦਾ ਮਾਹੌਲ ਖਰਮ ਖਰਾਬ ਕਰਨ ਵਾਲੀ ਗੱਲਾਂ ਵਾ ਇਹ ਜਿਹੜਾ ਪੰਨੂ ਆ ਖਾਲਸਤਾਨੀ ਸਮਰਥਕ ਆ ਸਾਰਿਆਂ ਨੂੰ ਪਤਾ ਵਾ ਪਰ ਜਿਹੜਾ ਬਾਹਰ ਦੇ ਦੇਸ਼ਾਂ 'ਚ ਰਹਿ ਕੇ ਇੱਥੇ ਭੜ ਔਰ ਜਿਹੜੀ ਪੰਜਾਬ ਦੀ ਔਰ ਹਿੰਦੁਸਤਾਨ ਦੀ ਅਮਨ ਸ਼ਾਂਤੀ ਨੂੰ ਖਤਮ ਕਰਨਾ ਚਾਹੁੰਦੇ ਆ ਇਹ ਚਾਹੁੰਦੇ ਆ ਕਿ ਕੌਮਾਂ ਦੇ ਝਗੜੇ ਹੋਣ ਝਗੜਿਆਂ ਦੇ ਵਿੱਚ ਜੇ ਪੰਜਾਬ ਦਾ ਜਿਹੜਾ ਅਮਨ ਸ਼ਾਂਤੀ ਜਿਹੜੀ ਬਹਾਲਵਾ ਉਹ ਸਾਰੀ ਨਸ਼ਟ ਹੋ ਜੇ ਔਰ ਐਸੇ ਜਿਹੜੇ ਸਮਾਜਿਕ ਜਿਹੜੇ ਸਾਡੇ ਭਾਈਚਾਰੇ ਆ ਜੇਕਰ ਇਦਾਂ ਦੀਆਂ ਹਰਕਤਾਂ ਨਾ ਰੁਕੀਆਂ ਗਈਆਂ ਤੇ ਸਾਡੇ ਸਮਾਜਿਕ ਭਾਈਚਾਰੇ ਵੀ ਖਤਮ ਹੋਣਗੇ ਆਪਸੀ ਮਤਭੇਦ ਵਧਣਗੇ ਔਰ ਜਿਹੜੇ ਪੰਜਾਬ ਦੇ ਮਾਹੌਲ ਇਸ ਤੋਂ ਜ਼ਿਆਦਾ ਖਰਾਬ ਹੋਏਗਾ ਇਹ ਬਹੁਤ ਹੀ ਮਾੜੀ ਗੱਲ ਹੈ ਜੀ ਆਪਾਂ ਇਨੂੰ ਜਿੰਨਾ ਵੀ ਨੰਦੀਏ ਉਹਨਾਂ ਥੋੜਾ ਹੈ ਇਹ 2 ਦਿਨ ਪਹਿਲਾਂ ਫਲੋਰ ਦੇ ਵਿੱਚ ਜੋ ਵਾਪਰਿਆ ਉਹਦੇ ਤਹਿ ਦੀ ਇਹ ਕੰਮ ਹੋਇਆ ਹੈ ਉਥੇ ਕਿੰਨੇ ਗਿਆ ਵੇ ਕਿੰਨੇ ਉਹਦੀ ਉਹ ਬੰਦੇ ਦੀ ਵੀ ਵੀਡੀਓ ਵੀ ਆ ਚੁੱਕੀ ਹੈ ਕਿ ਪੰਜਾਬ ਦੇ ਵਿੱਚ ਜਿੱਥੇ ਜਿੱਥੇ ਵੀ ਇਹ ਸਟੈਚੂ ਆ ਕੇ ਤੋੜ ਦਿਓ ਔਰ ਉਥੇ ਭਗਤ ਰਵੀਦਾਦ ਲਾ ਦਿਓ ਇਹੋ ਜਿਹੇ ਸਟਾ ਉਹਨਾਂ ਨੇ ਸ਼ਰਾਰਤਾਂ ਕਰਨ ਦੇ ਆ ਕਿ ਹੁੰਦਾ ਔਰ ਉਹ ਵੀਡੀਓ ਆਈ ਹੈ ਅਸੀਂ ਉਹਦੀ ਨਿਖੇਧੀ ਕਰਦੇ ਆ ਅਸੀਂ ਆਪਣੇ ਸਮਾਜ ਨੂੰ ਇਹ ਕੰਨਿਆ ਭਾਈ ਜਾਗੋ ਇਕੱਠੇ ਹੋਵੋ ਤਾਂ ਕਿ ਸਾਡੇ ਅੱਜ ਦੇ ਰੈਵਲਨ ਲੱਗੇ ਕੱਲ ਨੂੰ ਸਾਡੇ ਉੱਤੇ ਵੀ ਇਹ ਵਰਤਿਆ ਕਰ ਸਕਦੇ ਨੇ ਇਸ ਕਰਕੇ ਸਾਨੂੰ ਇਹ ਜੋ ਕਰੋਨਾ ਹੋਇਆ ਵੇ ਬਹੁਤ ਮਾੜਾ ਵੇ ਅੱਜ ਇੱਕ ਮਹੀਨਾ ਪਹਿਲਾਂ ਅਸੀਂ ਐਸਡੀਐਮ ਨੂੰ ਮੈਮੋਰੰਡਮ ਦੇ ਕੇ ਆਏ ਸੀ ਕਿ ਜਿੰਨੇ ਵੀ ਪੰਜਾਬ ਦੇ ਵਿੱਚ ਸਟੈਚੂ ਲੱਗੇ ਨੇ ਇਹਨਾਂ ਉੱਤੇ ਕੈਮਰੇ ਲਾਏ ਜਾਣ ਇਨੇ ਰਾਖੀ ਕੀਤੀ ਜਾਵੇ ਕਿਉਂਕਿ ਸ਼ਰਤੀ ਅੰਸ ਜੇ ਅੰਮਰਸਰ ਕੀਤਾਵੇਂ ਹੋਰ ਕਿਤੇ ਵੀ ਘੱਟ ਸਕਦੇ ਆ ਉਹ ਆਪਰ ਗੀ ਜੇ ਕੀ ਲੱਗਦਾ ਜਿਹੜੀ ਏਕਤਾ ਆ ਭਾਰਤ ਦੀ ਜਾਂ ਪੰਜਾਬ ਦੀ ਤੇ ਸ਼ਾਂਤੀ ਨੂੰ ਭੰਗ ਕਰਨ ਦੀ ਕੋਸ਼ਿਸ਼ ਕਰਦੇ ਕੋਸਲਾ ਬਿਲਕੁਲ ਜੀ ਬਿਲਕੁਲ ਨੂੰ ਬਿਲਕੁਲ ਇਹ ਸ਼ਾਂਤੀ ਭੰਗ ਕਰਨ ਵਾਸਤੇ ਹੀ ਇਹ ਕੰਮ ਕਰ ਰਹੇ ਨੇ ਕਿ ਭਾਈ ਜਾਲਾ ਖਤਮ ਕਰਨ ਦੇ ਵਾਸਤੇ ਕੰਮ ਕਰ ਰਹੇ ਨੇ ਸਾਡਾ ਭਾਈ ਜਾਲਾ ਉਸੇ ਤਰ੍ਹਾਂ ਰਹੇਗਾ ਬੱਜਾ ਰਹੇਗਾ ਔਰ ਅਸੀਂ ਇਹਨਾਂ ਚਾਲਾਂ ਸਮਝਦੇ ਆ ਅਸੀਂ ਹੁਣ ਜਾਣੇ ਨਹੀਂ ਹੈਗੇ ਕੌਣ ਕਰ ਰਿਹਾ ਕੌਣ ਕਰਾ ਰਿਹਾ ਅਸੀਂ ਇਹ ਸਮਾਜ ਨੂੰ ਇਕੱਠਾ ਕਰਦੇ ਆ ਕਿਉਂਕਿ ਬਾਬਾ ਸਾਹਿਬ ਨੇ ਸਾਰੇ ਸਮਾਜ ਵਾਸਤੇ ਬੜਾ ਕੁਝ ਕੀਤਾ ਹੈਗਾ ਅਸੀਂ ਉਹਨਾਂ ਕਰਕੇ ਅੱਜ ਇੱਥੇ ਖੜੋਤੇ ਆਂ ਉਹਨਾਂ ਕਰਕੇ ਨੌਕਰੀਆਂ ਲਿੰਦੇ ਆਂ ਉਹਨਾਂ ਕਰਕੇ ਕੋਠੀਆਂ ਨੇ ਉਹਨਾਂ ਕਰਕੇ ਬੰਗਲੇ ਨੇ ਉਹਨਾਂ ਕਰਕੇ ਸਾਡੇ ਬੱਚੇ ਅੱਜ ਹਵਾਈਅ ਜੰਦੂ ਉੱਠੇ ਲੈਂਦੇ ਨੇ ਅਸੀਂ ਉਹਦੀ ਰਾਖੀ ਕਰਾਂਗੇ ਜਿੰਦ ਜਾਨ ਦਾ ਤਲੀ ਤੇਰਾ ਪਾੜ ਕੇ ਵੀ ਅਪਨ ਰਾਖੀ ਕਰਾਂਗੇ ਅੱਜ ਜਿਹੜੀ ਮੰਦਰ ਆ ਜਿਹੜੀ ਘਟਨਾ ਬੀਤੀ ਆ ਬਾਬਾ ਸਾਹਿਬ ਬੇਦਗਰ ਦੀ ਮੂਰਤੀ ਨੂੰ ਤੋੜਿਆ ਗਿਆ ਇਹ ਸਾਰੇ ਸਮਾਜ ਨੂੰ ਸਮੂਹ ਚਾਹੇ ਉਹ ਵਾਲਮੀਕੀ ਸਮਾਜ ਆ ਚਾਹੇ ਉਹ ਚਮਿਆਰ ਭਾਈ ਵਿਚਾਰਾ ਚਾਹੇ ਸਾਈ ਭਾਈ ਵਿਚਾਰਾ ਵਾ ਚਾਹੇ ਮਜਬੀ ਸਿੱਖ ਭਾਈ ਵਿਚਾਰਾ ਵਾ ਅੱਜ ਆਹਾਨੂੰ ਉਸ ਇਸ ਮੂਰਤੀ ਦਾ ਅੰਮ੍ਰਿਤਸਰ ਤੇ ਜਿਹੜਾ ਕਾਂਡ ਹੋਇਆ ਉਹਦਾ ਵੀ ਬੜਾ ਦੁਖੀ ਅੱਜ ਜਿਹੜਾ ਕਾਂਡ ਹੋਇਆ ਉਹਦਾ ਵੀ ਬੜਾ ਦੁਖਿਆ ਸੋ ਬਾਬਾ ਸਾਹਿਬ ਮੇਦ ਕਰਨ ਕਿਸੇ ਦਾ ਵੀ ਆਪਾਂ ਆਪਣਾ ਮਾੜਾ ਨਹੀਂ ਕੀਤਾ ਸਵੀ ਦਾ ਹੰਦੇ ਅੰਦਰ ਸਾਰਿਆਂ ਨੂੰ ਉਹਨਾਂ ਨੇ ਬਰਾਬਰ ਦੇ ਅਧਿਕਾਰ ਦਿਵਾਏ ਆ ਤੇ ਬਰਾਬਰ ਦੇ ਰਹਿਣ ਤੇ ਅਧਿਕਾਰ ਦਿਵਾਏ ਆ ਅੱਜ ਜੇ ਲੋਕ ਸਾਡੇ ਲੋਕ ਪੜ੍ਹ ਲਿਖ ਕੇ ਜਜ ਬਣ ਗਏ ਆ ਜਾਂ ਡੀਸੀ ਬਣ ਗਏ ਆ ਜਾਂ ਡਾਕਟਰ ਬਣ ਗਏ ਆ ਜਾਂ ਵਕੀਲ ਬਣ ਗਏ ਆ ਅੱਜ ਬਾਬਾ ਸਾਹਿਬ ਦੀ ਦੇਣ ਹੀ ਆ ਬਾਬਾ ਸਾਹਿਬ ਨੇ ਸਾਨੂੰ ਪੜੋ ਲਿਖੋ ਜੁੜੋ ਦਾ ਅਧਿਕਾਰ ਦਵਾਇਆ ਅੱਬ ਅੱਜ ਪੜ੍ਹ ਲਿਖ ਕੇ ਕੁਝ ਸਿੱਖਿਆ ਪ੍ਰਾਪਤ ਕੀਤੀ ਅੱਜ ਬਾਬਾ ਸਾਹਿਬ ਦੀਆਂ ਮੂਰਤੀਆਂ ਤੋੜਦੇ ਪਏ ਨੇ ਬਾਬਾ ਸਾਹਿਬ ਨੇ ਇਹਨਾਂ ਦਾ ਕੋਈ ਬੁਰਾ ਨਹੀਂ ਕੀਤਾ ਇਹ ਬਾਬਾ ਸਾਹਿਬ ਦਾ ਬੁਰਾ ਕਰਦੇ ਪਏ ਆ ਸੋ ਇਹਨਾਂ ਨੂੰ ਸਮਝ ਹੋਣੀ ਚਾਹੀਦੀ ਆ ਅਗਲ ਹੋਣੀ ਚਾਹੀਦੀ ਆ ਕਿ ਆਪਣੇ ਪੰਜਾਬ ਨੂੰ ਬਚਾਈਏ ਆਪਣੇ ਸਮਾਜ ਨੂੰ ਬਚਾਈਏ ਆਪਣੇ ਇਸ ਦੇਸ਼ ਦੀ ਅਖੰਡਤਾ ਨੂੰ ਭੰਗ ਨਾ ਕਰੀਏ ਇਸ ਮੂਰਤੀ ਨੂੰ ਜਿਹੜਾ ਤੋੜਿਆ ਗਿਆ ਵਾ ਮੈਂ ਸਮਾਜ ਅੱਗੇ ਬੇਨਤੀ ਕਰਦਾ ਮਾਂ ਕਿ ਉਹ ਸਾਰੇ ਇਕੱਠੇ ਹੋਣ ਦਲਿਤ ਤੇ ਆਪਣੇ ਇੱਕ ਚੰਗਾ ਰੋਸ ਪ੍ਰਦਰਸ਼ਨ ਕਰੀਏ ਜਿਹਦੇ ਨਾਲ ਕੋਈ ਚੰਗਾ ਮੈਸੇਜ ਜਾਵੇ ਤਾਂ ਕਿ ਕਿਸੇ ਦੇ ਦਿਲ ਨੂੰ ਕਿਸੇ ਦੇ ਮਨ ਨੂੰ ਠੇਸ ਨਾ ਪਹਾਈ ਜਾਏ ਤਾਂ ਅੱਜ ਮਾਰਨਿੰਗ ਕਰੀਬ 9:30 ਵਜੇ ਨਾ ਇਥੋਂ ਕਿਸੇ ਨੇ ਇਨਫੋਰਮ ਕੀਤਾ ਕਿ ਪੂਰੀ ਗੇਟ ਬਟਾਲਾ ਦੇ ਵਿੱਚ ਸਿਟੀ ਦੇ ਵਿੱਚ ਅੰਬੇਦਕਰ ਚੌਂਕ ਦੀ ਕੰਨੀ ਆ ਸੀ ਇਹਨਾਂ ਕਿ ਉੱਥੇ ਵਾਵਾ ਸਾਹਿਬ ਦੀ ਮੂਰਤੀ ਤੇ ਨਾਲ ਲੱਗਦੀ ਹੈ ਕਿਸੇ ਨੇ ਸ਼ਰਾਪਤ ਕੀਤੀ ਅਸੀਂ ਸਾਰੇ ਇਥੇ ਮੌਕੇ ਤੇ ਪਹੁੰਚੇ ਆ ਤੇ ਇਹ ਵੀ ਗੱਲ ਵੇਖਣ ਚਾਹੀਏ ਕਿ ਕੱਲ ਸ਼ਾਮ ਨੂੰ ਇਥੇ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਵੀ ਆਏ ਸਨ ਤੇ ਉਹ ਕਿਉਂਕਿ ਇਹਦੇ ਚੌਂਕ ਦੀ ਸ਼ਾਇਦ ਕੁਝ ਰੈਨੋਵੇਸ਼ਨ ਕਰਨੀ ਸੀ ਉਦੋਂ-ਉਦੀਆਂ ਜਿਹੜੀਆਂ ਫੋਟੋਆਂ ਵੇਖੀਆਂ ਉਹਦੇ ਵਿੱਚ ਵੀ ਜਿੰਨੀ ਕੁ ਹੁਣ ਜਿਹੜੀ ਬਾਬਾ ਸਾਹਿਬ ਦੀ ਉਂਗਲ ਤੇ ਜਿਹੜੀ ਡੈਮੇਜ ਹੋਈ ਹੈ ਉਹ ਉਸ ਵੇਲੇ ਵੀ ਮੌਜੂਦ ਸੀ ਤੇ ਅਸੀਂ ਹੁਣ ਸੀਸੀਟੀਵੀ ਤੇ ਫੁਟੇਜ ਵੀ ਖੰਗਾਲ ਲਿਆ ਤੇ ਇਹ ਵੀ ਪਤਾ ਕਰ ਰਹੇ ਹਾਂ ਕਿ ਆਈਦਰ ਇਹ ਕੋਈ ਨੇਚਰਲ ਐਕਟ ਹੈ ਜਾਂ ਕੁਝ ਕਿਸੇ ਨੇ ਕੁਝ ਕੀਤਾ ਉਹ ਅਸੀਂ ਕੇਸ ਰਜਿਸਟਰਡ ਕਰਕੇ ਤੇ ਕਾਰਵਾਈ ਸ਼ੁਰੂ ਕਰ ਦਿੱਤੀ ਸੀ ਸੀਸੀਟੀਵੀ ਕੈਮਰੇ ਦੇਖ ਰਹੇ ਹਾਂ ਅੱਗੇ ਪਿੱਛੇ ਸਾਰੇ ਦੇ ਕਿਉਂਕਿ ਇੱਕ ਗੱਲ ਤੇ ਹੋ ਗਈ ਕੱਲ ਕਲੀਅਰ ਕਿ ਕੱਲ ਸ਼ਾਮ ਤੱਕ ਵੀ ਜਿਹੜੀ ਹੈਗੀ ਸੀ ਉਸ ਤੋਂ ਪਹਿਲੇ ਦੀ ਹੈਗੀ ਸੀ ਕਿਸੇ ਨੇ ਅਬਜ਼ਰਵ ਨਹੀਂ ਕੀਤਾ ਅੱਜ ਇੱਥੇ ਕਿਸੇ ਨੇ ਅਬਜ਼ਰਵ ਕਰਕੇ ਤੇ ਉੱਥੇ ਕੰਟਰੋਲ ਰੂਮ ਵੀ ਦੱਸਿਆ ਤੇ ਇੱਥੇ ਜਦੋਂ ਸਿਟੀ ਐਸਐਚ ਨੂੰ ਦੱਸਿਆ ਤਾਂ ਫਿਰ ਮੈਂ ਹੀ ਮੁਕੇ ਤੇ ਆ ਕੇ ਤੇ ਸੀਸੀਟੀਵੀ ਦੀ ਅਸੀਂ ਪਰਤਾਲ ਕਰ ਰਹੇ ਹਾਂ ਪਿੱਛੋਂ ਤੋਂ ਦੇਖ ਰਹੇ ਹਾਂ ਕਿ ਸ਼ਾਇਦ ਕੁਝ ਬੱਬੇ ਹਾਂਜੀ ਮੈਂ ਉਹ ਅਸੀਂ ਜਿਹੜੀ ਪਿੱਛੇ ਵਾਲੀ ਹੈਗੀ ਹੈ ਨਾ ਕਿਉਂਕਿ ਆਲੇ ਦੁਆਲੇ ਸਾਰੀ ਉਥੋਂ ਜਿਹੜੀਆਂ ਨਾ ਕਿਸੇ ਨੇ ਉਂਗਲ ਨਹੀਂ ਕਿਸੇ ਨੇ ਅਬਜ਼ਰਵ ਕੀਤੀ ਤੇ ਉਹ ਵੀ ਨਹੀਂ ਕਿਸੇ ਨੇ ਅਬਜ਼ਰਵ ਕੀਤੀ ਉਹ ਅਸੀਂ ਇਹ ਵੇਖਦੇ ਆ ਕਿ ਕਿਤੇ ਕਰਕੇ ਗਈ ਕਿਉਂਕਿ ਆਲੇ ਦੁਆਲੇ ਕੋਈ ਇਟਾਂ ਪਈਆਂ ਨਹੀਂ ਹੋਈਆਂ ਤੇ ਹਾਂਜੀ ਜਾਂਚ ਦਾ ਵਿਸ਼ਾ ਤੇ ਅਸੀਂ ਦੇਖ ਲੈਂਦੇ ਆ ਕਿ ਇਹ ਨੈਚੁਰਲ ਹੋਇਆ ਹੈ ਜਾਂ ਕਿਸ ਤਰ੍ਹਾਂ ਇੱਕੇ ਦੀ